ਸੋ ਸਾਰੇ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਜਿਹੜੇ ਆਪਣੇ YouTube channel ਨੂੰ dhillonsardar, ਆਪਣੇ Facebook page ਨੂੰ ਫੋਲੋ ਕਰਦੇ ਆ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਤੇ ਆਪਣੀ ਲਾਈਵ ਨੂੰ ਲਾਈਵ ਨੂੰ ਲਾਈਕ, ਕਮੈਂਟ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ। ਅੱਜ ਤਰੀਕ ਆਪਾਂ ਗੱਲ ਕਰੀਏ ਵੀ ਹੈਗੀ ਆ ਸਤਾਈ ਤਰੀਕ, ਤੇ ਕਮੈਂਟ ਬਾਕਸ ਮਿੱਤਰੋ ਨਾ ਤੁਹਾਡੇ ਖਾਤਰ ਹੀ ਖੁੱਲ੍ਹਾ, ਤੇ ਹੋਰ ਆਪਾਂ ਉਹਦਾ ਕੀ ਕਰਨਾ ਹਨਾ। ਤੇ ਤੁਸੀਂ ਜ਼ਰੂਰ ਜਾ ਕੇ ਯਾਰ ਬਾਈ ਬਣ ਕੇ ਨਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਹੋਰ ਸਾਰੇ ਹੋਰ ਸੁਣਾਓ ਕੀ ਹਾਲ ਚਾਲ ਨੇ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ, ਲਾਈਕ, ਕਮੈਂਟ ਮਤਲਬ ਤੁਸੀਂ ਕਰਿਆ ਕਰੋ ਹਨਾ ਬਾਈ। ਤੇ ਅੱਜ ਤਰੀਕ ਹੈਗੀ ਹੈ ਜੀ, ਆਪਾਂ ਕਹਿ ਦਈਏ ਸਤਾਈ ਤਰੀਕ ਤੇ ਦੂਸਰਾ ਮਹੀਨਾ ਦੋ, ਆਪਣਾ ਸਤਾਈ ਫਰਵਰੀ ਦੋ ਹਜ਼ਾਰ ਪੱਚੀ। ਅੱਜ ਧਨੌਲਾ ਵਿੱਚ ਮੰਡੀ ਆ, ਧਨੌਲੇ ਸ਼ਹਿਰ, ਧਨੌਲੇ ਮੱਝਾਂ ਦੀ ਬਹੁਤ ਵੱਡੀ ਮੰਡੀ ਲੱਗ ਰਹੀ ਆ ਤੇ ਗਿਆਰਾਂ ਤੇ ਸਤਾਈ ਤਰੀਕ ਨੂੰ ਹੁੰਦੀ ਆ ਜਿਹੜੀ। ਅੱਜ ਆਪਾਂ ਕਿਸ ਕਾਰਨ ਨਹੀਂ ਜਾ ਸਕੇ, ਥੋੜ੍ਹਾ ਜਿਹਾ ਨਾ ਕੰਮ ਹੋ ਗਿਆ। ਇੱਕ ਤਾਂ ਆਪਾਂ ਕਹਿ ਸਕਦੇ ਹਾਂ ਵੀ ਕਹਿ ਦਈਏ ਬਾਹਰ ਜਿਹੜਾ ਮੌਸਮ ਉਹਦਾ ਵੀ ਥੋੜ੍ਹਾ ਜਿਹਾ ਐਵੇਂ ਹੋ ਗਿਆ ਵੀ ਮੈਂ ਨਾ ਜਿਹੜੇ ਮੁੰਡੇ ਨਾਲ ਆਪਣੇ ਯਾਰ ਦੋਸਤ ਜਾਂਦੇ ਹੁੰਦੇ ਨਾਲ, ਉਹ ਥੋੜ੍ਹਾ ਜਿਹਾ ਕੰਮਕਾਰ ਸੀ ਉਹਨਾਂ ਨੂੰ, ਤੇ ਇੱਕ ਡੈਡੀ ਹੋਰਾਂ ਨੇ ਕਿਸੇ ਪਾਸੇ ਜਾਣਾ ਸੀ ਰਿਸ਼ਤੇਦਾਰੀ 'ਚ, ਤੇ ਉਹਦੇ ਕਰਕੇ ਬਈ ਅੱਜ ਮੈਂ ਮੰਡੀ 'ਤੇ ਨਹੀਂ ਆ ਸਕਿਆ। ਤੇ ਬਾਈ ਹੋਰ ਸੁਣਾਓ ਸਾਰੇ ਸਾ ਭਾਈ ਕੀ ਹਾਲ ਚਾਲ ਨੇ ਸਾਰਿਆਂ ਦੇ ਹਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਾਰਚ ਦਾ ਮਹੀਨਾ ਆਉਣ ਵਾਲਾ ਗਾ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕੱਲ੍ਹ ਨੂੰ ਅਠਾਈ ਫਰਵਰੀ ਆ, ਕੱਲ੍ਹ ਨੂੰ ਮਾਨਸਾ ਮੰਡੀ ਆ, ਤਾਂ ਜ਼ਰੂਰ ਆਪਾਂ ਮਾਨਸਾ ਮੰਡੀ ਕੱਲ੍ਹ ਨੂੰ ਮਿਲੀਏ ਹੈ ਨਾ। ਕੱਲ੍ਹ ਨੂੰ ਮਾਨਸਾ ਮੰਡੀ, ਮਾਨਸਾ ਪਸ਼ੂ ਮੰਡੀ। ਤੇ ਮੈਂ ਪੂਰਾ ਪੂਰੀ ਕੋਸ਼ਿਸ਼ ਕਰੂੰਗਾ ਵੀ ਅਸੀਂ ਆਈਏ ਪਸ਼ੂ ਪਸ਼ੂ ਮੰਡੀ ਮਾਨਸਾ ਆਈਏ ਹੈ ਨਾ, ਤੇ ਉੱਥੇ ਆਪਾਂ ਦਿਖਾਈਏ ਪਸ਼ੂ ਵੀ ਪੰਜਾਬ ਦੇ ਲੋਕ ਕਿੰਨੇ ਜ਼ਿਆਦੇ ਮਤਲਬ ਆਪਾਂ ਕਹਿ ਸਕਦੇ ਹਾਂ। ਡੌਲਾ ਦੱਸਿਓ ਕਿਵੇਂ ਆ, ਡੌਲਾ ਦੱਸਿਓ ਬਾਈ। ਠੀਕ ਆ, ਸਰੀਰ ਫਿੱਟ ਆ, ਫਿੱਟ ਆ ਬਈ। ਇੱਥੋਂ ਨਾ ਯਾਰ ਆਹ ਦੇਖੋ ਆਹ ਨਾੜ ਚੜੀ ਚੜੀ ਪਈ ਆ ਥੋੜ੍ਹੀ ਜਿਹੀ ਮੇਰੀ, ਤੇ ਆਹ ਬਾਂਹ ਇੱਥੋਂ ਥੋੜ੍ਹੀ ਜਿਹੀ ਐਵੇਂ ਬੈਂਡ ਕਰਨ ਵੇਲੇ ਥੋੜ੍ਹਾ ਜਿਹਾ ਤੰਗ ਕਰਦੀ ਆ, ਇੱਥੋਂ ਨਾੜ ਚੜੀ ਹੋਈ ਆ। ਤੇ ਆਪਾਂ ਗੱਲ ਕਰਦੇ ਸੀਗੇ ਵੀ ਜਿਹੜੇ ਸਾਡੇ ਪੰਜਾਬ ਦੇ ਵੀਰ, ਖਾਸ ਤੌਰ 'ਤੇ ਨਵੇਂ ਮੁੰਡੇ, ਯੰਗ ਏਜ ਮੁੰਡੇ ਹੈ ਨਾ, ਜਿਹੜੇ ਮੇਰੀ ਉਮਰ ਦੇ ਆ ਜਾਂ ਮੈਥੋਂ ਵੱਡੇ ਆ ਜਾਂ ਮੈਥੋਂ ਛੋਟੇ, ਬਹੁਤ ਜ਼ਿਆਦਾ ਵਧੀਆ ਕਿੱਤੇ ਨਾਲ ਜੁੜਦੇ ਆ, ਜਿਹੜੇ ਆਪਣੇ ਆਪਾਂ ਕਹਿ ਦਿੰਦੇ ਵੀ ਮੱਝਾਂ ਰੱਖ ਰਹੇ ਹੈਗੇ ਹੈ ਨਾ, ਪਸ਼ੂਆਂ ਨਾਲ ਜੁੜ ਰਹੇ ਹੈਗੇ, ਤਾਂ ਖੇਤੀਬਾੜੀ ਨਾਲ ਜੁੜਦੇ ਆ, ਪਸ਼ੂਆਂ ਨਾਲ ਜੁੜਦੇ ਆ, ਕਿਉਂਕਿ ਪਸ਼ੂਆਂ ਦਾ ਧੰਦਾ ਇੱਕ ਆਪਾਂ ਕਹਿ ਸਕਦੇ ਹਾਂ ਵੀ ਇੱਕ ਲਾਹੇਵੰਦ ਧੰਦਾ।
ਲਾਹੇਵੰਦ ਧੰਦਾ ਐਵੇਂ ਆ ਵੀ ਜਿਹੜੇ ਇਨਸਾਨ, ਜਿਹੜੇ ਮੁੰਡੇ ਅੱਜ ਕੱਲ੍ਹ, ਮੈਂ ਕਹਿੰਦਾ ਨਵੇਂ ਮੁੰਡੇ ਵੀ ਆਪਣਾ ਮੱਝਾਂ ਦਾ ਕੰਮ ਕਰਦੇ ਆ, ਮੱਝਾਂ ਦੇ ਡੈਰੀ ਫਾਰਮ ਬਹੁਤ ਖੁੱਲ੍ਹ ਰਹੇ ਹੈਗੇ ਪੰਜਾਬ ਦੇ ਵਿੱਚ। ਪੰਜਾਬ ਦੇ ਬਹੁਤ ਯੰਗ ਏਜ ਮੁੰਡੇ, ਨਵੇਂ ਮੁੰਡੇ, ਮਤਲਬ ਜਿਨ੍ਹਾਂ ਨੂੰ ਇੱਕ ਜਿਹੜੇ ਆ ਜਿਹੜੀ ਉਮਰ ਦੇ ਵਿੱਚ ਉਹਨਾਂ ਨੇ ਇੱਕ ਬਾਹਰ ਜਾਣ ਦੇ ਵੀ ਸੀਗਾ ਵੀ ਵੀ ਅਸੀਂ ਬਾਹਰ ਜਾਈਏ ਅਤੇ ਐਵੇਂ ਕਰੀਏ, ਐਵੇਂ ਕਰੀਏ, ਅਤੇ ਬਾਹਲੇ ਵਗ ਵੀ ਗਏ, ਅਤੇ ਜਿਹੜੇ ਨਹੀਂ ਜਾਂਦੇ ਉਹਨਾਂ ਨੂੰ ਉਹਨਾਂ ਦੇ ਉਰੇ ਵੀ ਕਾਰੋਬਾਰ ਆਪਦੇ ਵਧੀਆ ਚਲਾਏ ਹੋਏ ਆ, ਹੈ ਨਾ ਜੀ। ਅਤੇ ਜਿਵੇਂ ਕਿ ਮੇਰੀ ਨਿਗਾਹ ਦੇ ਵਿੱਚ ਵੀ ਆਪਣੇ ਬਹੁਤ ਸਾਰੇ ਮਿੱਤਰ ਪਿਆਰੇ ਨੇਗੇ ਜਿਹੜੇ ਬਾਹਰ ਜਾਣ ਦੀ ਜਿੱਦ ਨਹੀਂ ਕਰੀ ਜਿਨ੍ਹਾਂ ਨੇ ਆਪਦੇ ਮਾਂ ਬਾਪ ਲਈ, ਮਾਂ ਬਾਪ ਕੋਲ ਵੀ, ਜਿਨ੍ਹਾਂ ਨੇ ਵੀਹ ਪੱਚੀ ਲੱਖ ਰੁਪਈਆ ਲਾ ਕੇ, ਆਪਾਂ ਕਹਿ ਦਈਏ ਵੀਹ ਪੱਚੀ ਤੀਹ ਲੱਖ ਰੁਪਈਆ ਲਾ ਕੇ ਉਹ ਡੌਂਕੀ ਨਹੀਂ ਮਾਰੀ ਉਹਨਾਂ ਨੇ, ਉਹ ਅਮਰੀਕਾ ਕੈਨੇਡਾ ਵਿੱਚ ਜਾ ਕੇ ਆਪਾਂ ਕਹਿ ਦਈਏ ਵੀ ਨਹੀਂ ਸੈੱਟ ਹੋਏ, ਪਰ ਉਹਨਾਂ ਨੇ ਉਰੇ ਕਾਰੋਬਾਰ ਵੀ ਚੰਗੇ ਕਰ ਲਏ। ਆਪਾਂ ਇਹੋ ਜਿਹੇ ਨੌਜਵਾਨਾਂ ਮੁੰਡਿਆਂ ਦੀ ਵੀ ਆਪਾਂ ਮਿਸਾਲ ਦਿਖਾ ਸਕਦੇ ਹਾਂ। ਆਪਣੇ ਏਰੀਏ ਦੇ ਵਿੱਚ ਵੀ ਬਹੁਤ ਨੇ, ਆਪਣੇ ਜਿਹੜੇ ਆਪਣੇ ਯਾਰ ਮਿੱਤਰ ਨੇਗੇ, ਉਹ ਵੀ ਬਹੁਤ ਇਹੋ ਜਿਹੇ ਨੇਗੇ ਜਿਹੜੇ ਬਹੁਤ ਸਾਰੀਆਂ ਕੋਸ਼ਿਸ਼ਾਂ ਕਰਕੇ, ਮਤਲਬ ਨੌਕਰੀਆਂ ਦਾ ਵੀ ਦੇਖ ਕੇ, ਆਰਮੀ ਦੀਆਂ ਭਰਤੀਆਂ ਦਾ ਵੀ ਦੇਖ ਕੇ, ਹੋਰ ਵੀ ਸਾਰੇ ਪਾਸਿਓਂ ਦੇਖ ਕੇ, ਸਾਰੇ ਪਾਸਿਓਂ, ਅਤੇ ਉਹਨਾਂ ਨੇ ਸੈੱਟ ਕਰਿਆ ਵੀ ਆਪਦਾ ਆਪਦਾ ਕੰਮਕਾਰ ਸੈੱਟ ਕਰੀਏ, ਅਤੇ ਉਹਨਾਂ ਨੂੰ ਉਹਨਾਂ ਨੇ ਆਪਦਾ ਕੰਮਕਾਰ ਸੈੱਟ ਕਰਾ ਵੀ ਇਹ ਕਰਿਆ ਵੀ, ਹੈ ਨਾ। ਮਤਲਬ ਜੇ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਵੀ ਆਪਾਂ ਕਾਮਯਾਬ ਹੋ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ ਹੈਗੀ, ਪਰ ਬੰਦੇ ਦਾ ਇੱਕ ਸੋਚ ਹੁੰਦੀ ਆ ਵੀ ਬੰਦੇ ਦੀ ਸੋਚ ਕਿੰਨੀ ਕੁ ਜ਼ਿਆਦਾ, ਸੋਚ ਮਾਇਨੇ ਰੱਖਦੀ ਹੈ ਜ਼ਿਆਦਾ ਅਸਲ, ਹੈ ਨਾ। ਅਤੇ ਜੇਕਰ ਤੁਸੀਂ ਸੋਚ ਪੱਕੀ ਰੱਖਦੇ ਹੋ, ਸੋ ਤੁਹਾਡੀ ਸੋਚ ਇੰਨੀ ਕੁ, ਮਤਲਬ ਆਪਾਂ ਕਹਿ ਸਕਦੇ ਵੀ ਪੂਰੀ ਦ੍ਰਿੜਤਾ ਹੋਣੀ ਚਾਹੀਦੀ ਹੈ ਤੁਹਾਨੂੰ ਕੰਮ ਦੇ ਵਿੱਚ, ਜੇ ਤੁਸੀਂ ਕਿਸੇ ਕੰਮ ਦੇ ਵਿੱਚ ਕਾਮਯਾਬ ਹੋਣਾ ਨਾ। ਇੱਕ ਤਾਂ ਕਿਸੇ ਦੀ ਪਰਵਾਹ ਨਾ ਕਰੋ, ਸਿੱਧੀ ਗੱਲ ਦੱਸਦਾ ਤੁਹਾਨੂੰ ਮੈਂ। ਜਦੋਂ ਤੁਹਾਨੂੰ ਕੋਈ ਅਗਲਾ ਕਹਿੰਦਾ ਵੀ ਆਹ ਕੰਮ ਕਰ ਰਿਹਾ, ਆਹ ਕੰਮ ਕਰਦੇ ਹੋ, ਅਤੇ ਜੇਕਰ ਤੁਸੀਂ ਕਿਸੇ ਦੀ ਕਿਸੇ ਦੇ ਤੁਸੀਂ ਪਿੱਛੇ ਲੱਗ ਕੇ, ਹੈ ਨਾ, ਤੁਸੀਂ ਕਿਸੇ ਦੀ ਪਰਵਾਹ ਕਰਦੇ ਹੋ, ਤਾਂ ਮੈਂ ਹਿਸਾਬ ਨਾਲ ਮੈਂ ਦੱਸ ਸਕਦਾ ਵੀ ਤੁਹਾਨੂੰ ਵੀ ਤੁਸੀਂ ਕਾਮਯਾਬ ਨਹੀਂ ਹੁੰਦੇ ਇਸ, ਜੇ ਤੁਸੀਂ ਕਿਸੇ ਦੀ ਪਰਵਾਹ ਕਰੋਗੇ, ਤੁਸੀਂ ਕਿਸੇ ਦੀ ਗੱਲ ਸੁਣੋਗੇ, ਹੈ ਨਾ। ਜੇ ਤੁਸੀਂ ਕਾਮਯਾਬ ਹੋਣਾ, ਚਾਹੇ ਤੁਸੀਂ ਗੋਲ ਗੱਪਿਆਂ ਦੀ ਰੇਹੜੀ ਲਾ ਲਓ, ਚਾਹੇ ਤੁਸੀਂ ਕੋਈ ਫਾਸਟ ਫੂਡ ਵਿੱਚ ਬਣਾਉਣ ਲੱਗ ਜਾਓ, ਵੇਚਣ ਲੱਗ ਬਣਾਉਣ ਲੱਗ ਜਾਓ, ਹੈ ਨਾ, ਆਪਦੀ ਆਪਦੀ ਸਟਾਲ ਲਾ ਕੇ, ਆਪਦੀ ਸਟੋਰੀ ਲਾ ਕੇ, ਜੇ ਚਾਹੇ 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 ਤੁਸੀਂ ਚਾਰ ਆਪਾਂ ਕਹਿੰਦੇ ਆ ਪਸ਼ੂ ਰੱਖ ਲਈਏ, ਚਾਰ ਮੱਝਾਂ ਰੱਖ ਲਓ, ਚਾਰ ਬੱਕਰੀਆਂ ਰੱਖ ਲਓ। ਬੱਕਰੀਆਂ ਦਾ ਧੰਦੇ ਤੋਂ ਜ਼ਿਆਦਾ ਆ, ਬੱਕਰੀਆਂ ਦਾ ਧੰਦਾ ਵੀ ਇੰਨਾ ਮਾੜਾ ਨਹੀਂ, ਮਾੜਾ ਵੀ ਇੰਨਾ ਮਾੜਾ ਵੀ ਕੀ ਮੈਂ ਕਹਿੰਦਾ ਵੀ ਜਮਾਂ ਹੀ ਮਾੜਾ ਨਹੀਂ। ਇੱਕ ਟਾਈਮ ਆਏ ਆਏ ਆ ਵੀ ਕਮੈਂਟ ਜ਼ਰੂਰ ਕਰਿਆ ਕਰੋ ਚੰਗਾ ਬਾਈ ਬਣ ਕੇ ਵੀ ਤੁਸੀਂ ਕਿੱਥੋਂ ਦੇਖਦੇ ਹੋ ਮੈਨੂੰ, ਅਤੇ ਆਪਣੇ ਵੀ ਕਿੱਥੋਂ ਤੁਸੀਂ ਦੇਖਦੇ ਹੋ, ਤੁਹਾਡਾ ਨਾਮ ਕੀ ਆ, ਕੀ ਗੱਲਬਾਤ ਹੈ ਨਾ, ਕਿੱਥੋਂ ਦੇਖਦੇ ਹੋ ਤੁਸੀਂ ਸਾਨੂੰ, ਸਾਡੀਆਂ ਵੀਡੀਓ ਕਿਵੇਂ ਲੱਗਦੀਆਂ ਤੁਹਾਨੂੰ। ਅਤੇ ਬੱਕਰੀਆਂ ਦੇ ਧੰਦੇ ਦੀ ਗੱਲ ਕਰਦੇ ਸੀਗੇ। ਬੱਕਰੀਆਂ ਦਾ ਧੰਦਾ ਇੱਕ ਐਂ ਕਹਿ ਦਈਏ ਆਪਾਂ ਵੀ ਇੱਕ ਲਾਹੇਵੰਦ ਧੰਦਾ, ਖੇਤੀਬਾੜੀ ਨਾਲ ਸਹਾਇਕ ਧੰਦਾ, ਬੱਕਰੀਆਂ ਰੱਖ ਲਓ। ਕਈ ਸ ਕਈ ਮੇਰੇ ਯਾਰ ਦੋਸਤ ਮਿੱਤਰ ਨੇਗੇ, ਉਹਨਾਂ ਨੇ ਕੁੱਤਿਆਂ ਦੇ, ਡੌਗਸ ਦੇ ਵੀ ਕਾਰੋਬਾਰ ਕਰੇ ਹੋਏ ਆ, ਡੌਗ ਦਾ ਵੀ ਕੰਮ ਕਰਦੇ ਹੈਗੇ। ਉਹ ਮਤਲਬ ਡੌਗ ਦਾ ਸੇਲ ਪਰਚੇਜ ਦਾ ਕੰਮ ਕਰਦੇ ਆ, ਵਧੀਆ ਦਿਹਾੜੀ ਪਾਉਂਦੇ ਆ ਆਪਦੀ, ਵਧੀਆ ਕੰਮ ਕਾਰ ਕਰਦੇ ਹੈਗੇ। ਕਈ ਮੁੰਡੇ ਨੇ ਮਤਲਬ ਘੋੜੀਆਂ ਰੱਖਦੇ ਆ ਅਤੇ ਕਈਆਂ ਨੇ, ਇੱਕ ਇੱਕ ਮੇਰਾ ਦੋਸਤ ਹੈਗਾ, ਉਹ ਉਹਨਾਂ ਨੇ ਵੀ ਮਤਲਬ ਫਾਸਟ ਫੂਡ ਦਾ ਕੰਮ ਕੀਤਾ ਹੋਇਆ ਹੈਗਾ, ਉਹ ਵੀ ਆਪਾਂ ਦਿਖਾਵਾਂਗੇ ਕਦੇ। ਅਤੇ ਮਤਲਬ ਪੰਜਾਬ ਇੱਕ ਇਹੋ ਜਿਹੀ ਜਗ੍ਹਾ ਯਾਰ, ਜਿੱਥੇ ਬਾਹਰੋਂ ਆ ਕੇ ਵੀ ਜਿਹੜੇ ਲੋਕ ਬਾਹਰੋਂ ਆਏ ਆ, ਯੂਪੀ ਬਿਹਾਰ ਤੋਂ ਬਾਹਰੋਂ ਆਉਂਦੇ ਆ ਨਾ, ਵੀ ਮਤਲਬ ਪੰਜਾਬ ਦੀ ਧਰਤੀ ਇੱਕ ਇਹੋ ਜਿਹੀ ਧਰਤੀ ਆ, ਆਪਾਂ ਕਹਿ ਸਕਦੇ ਹਾਂ ਵੀ ਗੁਰੂ ਸਾਹਿਬ ਦੀ, ਗੁਰੂਆਂ ਦੀ ਛੂਹ, ਚਰਨ ਛੂਹ ਧਰਤੀ ਇਹੋ ਜਿਹੀ ਆ ਵੀ ਸਾਰੇ ਗੁਰੂ ਗੁਰੂਆਂ ਨੇ ਇਸ ਧਰਤੀ ਨੂੰ ਇੰਨਾ ਕੁ ਵਰਦਾਨ ਦਿੱਤਾ ਹੋਇਆ ਹੈਗਾ। ਅਤੇ ਵੀ ਇਸ ਧਰਤੀ ਦੇ ਉੱਤੇ ਆ ਕੇ ਨਾ ਜਿਹੜਾ ਵੀ ਬੰਦਾ ਜਿਹੜੀ ਸਟੇਟ 'ਚੋਂ, ਜਿਹੜੇ ਸੂਬੇ 'ਚੋਂ ਆ ਕੇ ਇੱਥੇ ਕਾਰੋਬਾਰ ਕਰਦਾ ਕਰਦਾ ਨਾ ਬਾਈ, ਉਹਦੀ ਛਤਰ ਛਾਇਆ ਥੱਲੇ ਰਹਿ ਕੇ, ਪਰਮਾਤਮਾ ਦੀ ਪਰਮਾਤਮਾ ਦਾ ਨਾਮ ਲੈ ਕੇ ਅਤੇ ਆਪਦੇ ਸੱਚੇ ਦਿਲੋਂ ਬਾਈ, ਉਹ ਕਾਮਯਾਬ ਹੁੰਦਾ ਹੀ ਹੁੰਦਾ। ਕੋਈ ਜ਼ਰੂਰੀ ਨਹੀਂ ਹੁੰਦਾ ਯਾਰ ਵੀ ਜੇ ਗੁਆਂਢੀਆਂ ਦਾ ਮੁੰਡਾ ਬਾਹਰ ਗਿਆ ਵੀ ਮੈਂ ਵੀ ਬਾਹਰ ਜਾਵਾਂ, ਮੈਂ ਵੀ। ਅਤੇ ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਆਪਣੇ ਨਾ ਲੋਕਾਂ ਦੇ ਵਿੱਚ ਇਹ ਚੀਜ਼ ਬੜੀ ਹੁੰਦੀ ਆ ਵੀ ਯਾਰ ਫਲਾਣਿਆਂ ਦਾ ਮੁੰਡਾ ਬਾਹਰ ਵਗ ਗਿਆ, ਤੂੰ ਕਾਹਤੋਂ ਨਹੀਂ ਜਾਂਦਾ? ਦੂਜੇ ਨੂੰ ਉਹਦੇ ਮਾਂ ਬਾਪ ਉਹਦੇ ਜਾਂ ਰਿਸ਼ਤੇਦਾਰ ਕਹਿਣ ਲੱਗ ਜਾਂਦੇ ਵੀ ਤੂੰ ਕਾਹਤੋਂ ਨਹੀਂ ਜਾਂਦਾ। ਉਹਦੇ ਵਿੱਚ ਕਈ ਰੀਜ਼ਨ ਹੁੰਦੇ ਆ, ਠੀਕ ਆ ਨਾ? ਕਈ ਮਤਲਬ ਨਿਕਲਦੇ ਆ ਗੱਲਾਂ ਦੇ। ਅਗਲਾ ਅਗਲਾ ਕੀ ਪਤਾ ਇੱਥੇ ਰਹਿ ਕੇ ਕੁਛ ਇਹੋ ਜਿਹਾ ਕਰ ਜੇ ਵੀ ਜਿਹੜਾ ਤੁਹਾਡੇ ਬਾਹਰਲੇ ਤੋਂ ਨਾ ਹੋਵੇ, ਹੈ ਨਾ? ਅਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਵੀ ਬਾਹਰ ਜਾ ਕੇ ਦਿਹਾੜੀ ਹੈ, ਉੱਥੇ ਵੀ ਦਿਹਾੜੀ ਹੈ। ਹਾਂ, ਇੱਕ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਨੌਕਰ ਚਾਹੇ ਦਸ ਲੱਖ ਰੁਪਈਆ ਤਨਖਾਹ ਲੈਂਦਾ ਹੋਵੇ, ਮੇਰੀ ਗੱਲ ਦਾ ਨੋਟ ਕਰ ਲਿਓ, ਜਿਹੜਾ ਨੌਕਰ ਹੋਊਗਾ ਨਾ, ਉਹ ਆਪਦੇ ਆਪ ਦੇ ਵਿੱਚ ਜਿੱਡੀ ਮਰਜ਼ੀ ਵੱਡੀ ਗੱਡੀ ਰੱਖੇ, ਜਿੱਡਾ ਮਰਜ਼ੀ ਬੈਂਕ ਬੈਲੈਂਸ, ਜਿੱਡੀ ਮਰਜ਼ੀ ਕੋਠੀ ਬੰਗਲਾ, ਜਿੱਡਾ ਮਰਜ਼ੀ ਬਣਾ ਲੇ, ਚਾਹੇ ਉਹ ਦਸ ਲੱਖ ਰੁਪਈਆ, ਵੀਹ ਲੱਖ ਰੁਪਈਆ ਤਨਖਾਹ ਲੈਂਦਾ ਹੋਵੇ, ਹੈਗਾ ਉਹ ਨੌਕਰ ਹੀ ਆ। ਜਿਹੜਾ ਮਾਲਕ ਹੁੰਦਾ ਨਾ, ਉਹ ਚਾਹੇ ਆਪਦੀ ਚਾਹੇ ਸ਼ਾਮ ਨੂੰ ਹਜ਼ਾਰ ਰੁਪਈਆ ਵੱਟ ਕੇ ਆਪਦੇ ਘਰੇ ਜਾਂਦਾ ਹੋਵੇ ਅਤੇ ਉਹਨੂੰ ਉਹਨੂੰ ਕੋਈ ਐਂ ਨਾ ਕਹਿੰਦਾ ਹੋਵੇ ਵੀ ਆਹ ਕੰਮ ਇੱਥੇ ਕਰ ਓਏ, ਆਹ ਕੰਮ ਐਂ ਕਰ, ਵੀ ਆਹ ਕੰਮ ਤੇਰਾ ਗਲਤ ਹੈ, ਆਹ ਤੇਰੇ ਪੈਸੇ ਕੱਟੇ ਜਾਣਗੇ। ਉਹਨੂੰ ਕਿਸੇ ਦਾ ਡਰ ਨਾ ਹੋਵੇ, ਠੀਕ ਆ, ਪਰਮਾਤਮਾ ਤੋਂ ਬਿਨਾਂ, ਆਪਦੇ ਮਾਂ ਬਾਪ ਤੋਂ ਬਿਨਾਂ। ਉਹ ਹਜ਼ਾਰ ਰੁਪਈਆ ਚਾਹੇ ਪੰਜ ਸੌ ਰੁਪਈਆ, ਹਜ਼ਾਰ ਰੁਪਈਆ ਪਾ ਕੇ ਜੇਬ 'ਚ ਜਾਂਦਾ ਹੋਵੇ, ਉਹ ਮਾਲਕ ਹੀ ਆ, ਠੀਕ ਆ ਗੱਲ। ਆਪਾਂ ਤਾਂ ਆਹੀ ਚੀਜ਼ ਜਾਣਦੇ ਹਾਂ ਬਾਬਿਓ ਵੀ ਨਜ਼ਾਰੇ ਲਿਆ ਕਰੋ, ਇੰਜੋਏ ਕਰਿਆ ਕਰੋ ਜ਼ਿੰਦਗੀ ਨੂੰ, ਠੀਕ ਹੈ, ਅਤੇ ਘੁੰਮਿਆ ਫਿਰਿਆ ਕਰੋ ਜ਼ਿੰਦਗੀ ਦੇ ਵਿੱਚ ਅਤੇ ਸਵਾਦ ਲਿਆ ਕਰੋ। ਚੀਜ਼ ਸਾਰੀ ਖਾ ਕੇ ਦੇਖਿਆ ਕਰੋ। ਮਤਲਬ ਮੈਂ ਨਹੀਂ ਕਹਿੰਦਾ ਵੀ ਮੈਂ ਤੁਹਾਨੂੰ ਦਾਰੂ ਪੀਣ ਨੂੰ ਨਹੀਂ ਕਹਿੰਦਾ, ਅਤੇ ਖਾਣ ਵਾਲੀ ਚੀਜ਼ ਹੁੰਦੀ ਹੈ ਜਿਹੜੀ ਵੀ, ਟੇਸਟ ਜ਼ਰੂਰ ਕਰਿਆ ਕਰੋ, ਖਾਇਆ ਕਰੋ, ਆਪਦਾ ਐਕਸਪੀਰੀਅੰਸ ਸ਼ੇਅਰ ਕਰਿਆ ਕਰੋ, ਹੈ ਨਾ? ਅਤੇ ਮੇਰਾ ਨੰਬਰ ਤੁਹਾਨੂੰ ਦੱਸਦਾ ਫੇਰ ਹਨਾ, ਇਕਿਆਸੀ ਨੌ ਸੱਠ ਅਠਤਾਲੀ ਇੱਕ ਸੌ ਤੇਤੀ, ਇਕਿਆਸੀ ਨੌ ਸੱਠ ਅਠਤਾਲੀ ਇੱਕ ਸੌ ਤੇਤੀ। ਜੇ ਬਾਈ ਕਿਸੇ ਨੂੰ ਪੰਜਾਬੀ ਦੇ ਵਿੱਚ ਮੈਂ ਬੋਲਿਆ ਨਹੀਂ ਸਮਝ ਆਇਆ ਤਾਂ ਮੈਂ ਬੋਲਦਾ ਨਾ, eight one nine six zero four eight one double three, eight one nine six zero four eight one double three, ਇਹ ਮੇਰਾ WhatsApp number ਆ। ਅਤੇ ਕਦੇ ਮਰਜ਼ੀ ਵੀ ਫੋਨ ਲਾ ਕੇ, ਅਤੇ ਆਪਣਾ ਫੇਸਬੁੱਕ ਦੇ ਉੱਪਰ ਵੀ ਅਕਾਊਂਟ ਹੈਗਾ, ਫੇਸਬੁੱਕ ਦੇ ਉੱਪਰ ਵੀ ਆਪਾਂ ਨੂੰ ਜਾ ਕੇ ਜਲਦੀ ਵੱਧ ਤੋਂ ਵੱਧ ਫੋਲੋ, ਸ਼ੇਅਰ, ਲਾਈਕ, ਕਮੈਂਟ ਕਰਿਆ ਕਰੋ। ਅਤੇ ਆਪਣੇ YouTube channel ਵੀ ਦੱਸਦਾ ਮੈਂ ਵੀ ਆਪਣੇ ਭਰਾਵਾਂ ਨੂੰ ਜਿਹੜੇ YouTube 'ਤੇ ਦੇਖਦੇ ਆ ਵੀ ਸਬਸਕ੍ਰਾਈਬ ਵਾਲੀ ਦਾ ਯਾਰ ਨੇਰੀ ਲਿਆ ਦਿਆ ਕਰੋ, ਗੱਲ ਉਠਾ ਦਿਆ ਕਰੋ। ਅੱਜ ਸਿਗਨਲ ਵੀ ਹੈ ਨਹੀਂ ਯਾਰ, ਪਤਾ ਨਹੀਂ ਕੀ ਨੋ ਸਿਗਨਲ ਚੱਲੀ ਜਾਂਦਾ। ਬਸ ਤੁਹਾਨੂੰ ਬਾਹਰ ਦਾ ਵੈਦਰ ਦਿਖਾਉਂਦੇ ਆ ਪਹਿਲਾਂ ਤਾਂ। ਅੱਜ ਅੱਜ ਲਾਈਵ ਚੱਲ ਪਿਆ ਬਾਹਲੇ ਦਿਨਾਂ ਬਾਅਦ ਹਨਾ। ਬਾਹਰ ਦਾ ਵੈਦਰ ਦਿਖਾਉਂਦੇ ਆ ਸਾਨੂੰ, ਮਾਹੌਲ ਬਾਹਲਾ ਸਿਰਾ ਯਾਰ, ਬਰੇ ਕਾਹਨੂੰ ਪਵੇ ਤੇ ਮੈਂ ਕਿਹੜਾ ਕਣੀ ਪੈਂਦੀ ਆ ਥੋੜੀ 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 ਥੋੜੀ। ਓ ਵਾਹਿਗੁਰੂ, ਦੇਖੋ ਆਹ ਆ ਆਪਣਾ ਝੋਟਾ, ਦਿਖਾਈ ਤੁਹਾਨੂੰ ਦੂਜੇ ਪਾਸਿਓਂ। ਚੁਰਾਸੀ ਮਾਡਲ, ਉੱਨੀ ਸੌ ਚੁਰਾਸੀ ਮਾਡਲ ਖੜਾ ਨਾ। ਫਿਲਟਰ ਲਾਈਏ ਬਈ ਆਪਾਂ, ਫਿਲਟਰ ਫੁਲਟਰ ਵਾਲਾ ਤਾਂ ਆਪਾਂ ਲਵੇ। ਉੱਨੀ ਸੌ ਚੁਰਾਸੀ ਮਾਡਲ ਹੈ ਬਈ ਆਪਣਾ ਇਹ। ਇੰਜਣ ਉਂਜਣ ਪੂਰਾ ਸੁ ਇੰਜਣ ਪੂਰਾ ਓਕੇ ਦੀ ਰਿਪੋਰਟ। ਖੋਲ ਕੇ ਵੀ ਦਿਖਾ ਦਈਏ ਭਾਈ ਅੱਜ ਲਾਈਵ ਦੇ ਵਿੱਚ ਤੁਹਾਨੂੰ ਫਿਰ। ਲੈ ਟਰੈਕਟਰ ਆਪਣਾ ਇਹ ਪੂਰਾ ਮਤਲਬ ਸਿਰਾ ਗੱਲਬਾਤ, ਘੰਟੀ ਵਾਂਗੂ ਖੜਕਦਾ ਆਪਾਂ ਕਹਿ ਦਿੰਦੇ ਜੀ। ਟਾਇਰ ਟੂਰ ਨਵੇਂ ਹਨਾ, ਪਰ ਇਹ ਵੇਚਣਾ ਨਹੀਂ, ਨਾਟ ਫੋਰ ਸੇਲ ਹੈ, ਨਾਟ ਫੋਰ ਸੇਲ ਹੈ। ਕਿਤੇ ਕਹਿ ਦੋ ਵੀ ਵੇਚਣ ਖਾਤਰ ਵੀਡੀਓ ਪਾ ਰਹੇ ਇਹ। ਇਹ ਆਪਣੀ ਖੜੀ ਆ ਸੋਨਮ ਪੁੱਤਰੀ ਤੇ ਆਹ ਆਪਣੀ ਸੋਨਮ ਹੈ, ਠੀਕ ਹੈ ਜੀ। ਬਹੁਤ ਸਾਰੇ ਭਰਾ ਆਪਾਂ ਆਪਾਂ ਨੂੰ ਇਹਦੇ ਕਰਕੇ ਵੀ ਜਾਣਦੇ ਆ। ਇਹਦੀ ਇਹਨਾਂ ਦੀ ਬਦੌਲਤ ਵੀ ਬਹੁਤ ਜ਼ਿਆਦਾ ਪਛਾਣ ਵੱਧ ਰਹੀ ਆ, ਪਛਾਣ ਹੋਈ ਹੋਈ ਆ ਮਹਾਰਾਜ ਦੀ ਕਿਰਪਾ ਨਾਲ। ਤੇ ਬਹੁਤ ਸੋਹਣਾ ਮੇਰਾ ਬੱਚਾ ਹੀ, ਬਹੁਤ ਸੋਹਣੀ, ਬਹੁਤ ਸਿਆਣੀ ਬੱਚੀ ਆ। ਹਾਂ, ਸ਼ਰਾਰਤ ਜ਼ਰੂਰ ਕਰ ਜਾਂਦੀ ਆ ਮੇਰੇ ਨਾਲ। ਦੇਖੋ ਐਵੇਂ ਹੀ ਸ਼ਰਾਰਤ ਇਹ ਕਰਦੀ ਰਹਿੰਦੀ ਆ ਮੇਰੇ ਨਾਲ ਸੋਨਮ। ਦੇਖੋ, ਪਰ ਸਿਆਣੀ ਬਹੁਤ ਆ ਬਈ। ਤੁਹਾਨੂੰ ਦਿਖਾਵਾਂ, ਦੇਖੋ ਅਗਲਾ ਕਹਿੰਦਾ ਹੁੰਦਾ ਨਾ ਘੋੜੇ ਦੀ ਪਿਛਾੜੀ। ਲਓ ਬਾਈ, ਮਾਰੀ ਨਾ, ਸੱਚੀਓ ਮਾਰੇਗੀ ਤੂੰ। ਅੱਖ ਦੇਖ ਲਓ, ਅੱਖ। ਹਾਂ ਹਾਂ। ਤੇ ਇਹ ਆਪਣਾ ਨਵਾਂ ਮਹਿਮਾਨ ਬੈਠਾ ਬਈ ਸ਼ੁਰਲੂ। ਕਮੈਂਟ ਜ਼ਰੂਰ ਕਰਿਆ ਕਰੋ ਯਾਰ। ਇਹ ਆਪਣੇ ਪਸ਼ੂ ਬੈਠੇ ਆ ਬਾਈ। ਬਾਕੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਹਨਾ ਬਾਈ, ਕਮੈਂਟ ਕਰ ਦਿਆ ਕਰੋ ਯਾਰ। ਵੀਡੀਓ ਬਣਾਉਣ ਦਾ ਸਵਾਦ ਫੇਰ ਹੀ ਆਉਂਦਾ ਵੀ ਜਦੋਂ ਤੁਸੀਂ ਕਮੈਂਟ ਕਰ।